ਵੀਰੇ, ਮੇਰੇ ਘਰ ਵਾਲੀ ਨਾ ਉਹ ਬਸੇ 7 ਸਾਲਾਂ ਦੀ, ਠੀਕ ਆ, ਨਾ ਸੱਸ ਨੇ ਬਸਣ ਦਿੱਤੀ ਆ। ਸਹੁਰਾ ਮੇਰਾ, ਸੱਸ ਮੇਰੀ, ਸਹੁਰਾ ਮੇਰਾ, ਨਾਨੀ ਮੇਰੀ, ਭਾਈ ਉਹਦਾ, ਦੋਨੇ ਮੇਰਾ ਘਰ ਉਜਾੜ ਗਏ ਅੱਜ।
ਹਾਨੀ ਕਾਰਨ ਮੇਰੇ ਪੁੱਤ ਦੀ ਉਹਨਾਂ ਨੇ ਜਾਨ ਲੈ ਕੇ ਖਹਿੜਾ ਛੱਡੀ ਆ। ਕਹਿੰਦੀ ਜੇ ਗੁਰਪ੍ਰੀਤ ਮੈਂ ਜੱਟ ਦੀ ਧੀ ਨਹੀਂ ਹੈਗੀ, ਜੇ ਕਹਿੰਦੀ ਤੈਨੂੰ ਜੇਲ੍ਹ ਦੀਆਂ ਰੋਟੀਆਂ ਨਾ ਖਵਾਈਆਂ, ਇਹੋ ਜਿਹਾ ਕੁਛ ਬੋਲਦੀ ਸੀ। ਮੇਰੇ ਕੋਲੇ ਬਹੁਤ ਕੁਛ ਬੋਲ ਕੇ ਗਈ ਹੈਗੀ, ਪਰ ਉਹ ਵਧੀਆ ਸੀ ਆਪ, ਉਹਨੇ ਕਦੇ ਵੀ ਉਹ ਨਹੀਂ ਕਰਿਆ ਹੈਗਾ, ਪਰ ਉਹਦੇ ਮਾਂ ਪਿਓ ਸਾਰਾ ਕੁਛ ਉਹਨਾਂ ਨੇ ਸਾਰਾ ਕੁਛ ਕਰਾਇਆ ਗਾ। ਤੇਰੇ ਤਾਂ ਮੈਂ ਰਹਿਣੀ ਹੀ ਨਹੀਂ ਹੈਗਾ, ਮੈਂ ਤਾਂ ਹੋਰ ਮੁੰਡੇ ਨਾਲ ਆ। ਉਹਦੇ ਨਾਲ ਹੋਰ ਮੁੰਡਿਆਂ ਦੇ ਫੋਨ ਆਉਂਦੇ ਸੀ, ਹੋਰ ਮੁੰਡਿਆਂ ਨਾਲ ਗੱਲਾਂ ਕਰਦੀ ਸੀ, ਚੈਟ ਵੀ ਕਰਦੀ ਸੀ। ਉਹ ਮੇਰਾ ਪੁੱਤ ਅਨਪੜ੍ਹ ਸੀ, ਉਹਨੂੰ ਕੁਛ ਪਤਾ ਨਹੀਂ ਸੀ ਹੈਗਾ ਲੱਗਦਾ ਹੈਗਾ।
ਉਦੋਂ ਬਾਅਦ ਮੰਨ ਕੇ ਚੱਲੋ IELTS ਵੀ ਅਸੀਂ ਕਰਾਇਆ, ਸਾਰਾ ਕੁਛ ਕਰਾਇਆ ਜੀ, ਪੈਸੇ ਲਾਏ ਨੇ, 2 ਕਿੱਲੇ ਵਾਹਣ ਵੀ ਵੇਚੇ ਨੇ ਜੀ ਅਸੀਂ। ਉਦੋਂ ਬਾਅਦ 8 ਲੱਖ ਹੁਣ ਫੇਰ ਭਰਿਆ ਜੀ ਬਾਹਰੇ ਤੋਰਨ ਵਾਸਤੇ। ਹੁਣ ਆ ਸਾਡੇ ਨਾਲ ਆਹ ਮਗਰੋਂ ਘਟਨਾ ਆਹ ਵਾਪਰ ਕੇ ਤੋਰ ਗਏ। ਨਾ ਤਾਂ ਜੀ ਗੱਲ ਮਾੜੀ ਜੀ ਪਿੱਛੇ ਜਦ ਲੈਣ ਆ ਗਏ, ਕਹਿੰਦੇ ਨਹੀਂ ਸਾਨੂੰ ਪੈਸੇ ਦਿਓ, ਹੋਰ ਮੰਗਦੇ ਤੇ ਸਾਥੋਂ ਕਪੈਨ ਲੈਤੀ ਹੈ ਜੀ ਉਹਨਾਂ ਨੇ।
ਵੀਡੀਓ ਦੇ ਵਿੱਚ ਜਿਹੜਾ ਮੁੰਡਾ ਉਹ ਸੁਸਾਈਡ ਦੀ ਮਤਲਬ ਗੱਲ ਕਰ ਰਿਹਾ, ਉਹ ਇਹੀ ਗੱਲ ਕਹਿ ਰਿਹਾ ਵੀ ਜਿਹੜਾ ਮੈਂ ਇਹਨਾਂ ਤੋਂ ਤੰਗ ਆ ਕੇ ਨਾਨੀ, ਸੱਸ ਤੇ ਆਪਣੀ ਘਰ ਵਾਲੀ ਤੋਂ ਤੰਗ ਹੋ ਕੇ ਜ਼ਹਿਰ ਖਾ।
ਮੇਰਾ ਨਾਮ ਬਲਜੀਤ ਕੌਰ ਜੀ, ਮੁੰਡਾ ਦਾ ਡੀਪੀ ਸਿਰ ਵਾਲੀ। ਗੁਰਪ੍ਰੀਤ ਦੀ ਘਰ ਵਾਲੀ ਦਾ ਲੜ ਕੇ ਗਈ ਸੀ। ਗੁਰਪ੍ਰੀਤ ਨਾਲ ਮਾੜਾ ਮੋਟਾ ਇੱਥੇ ਗੁੱਸੇ ਗਿੱਲੇ ਹੋਏ ਸੀ, ਅੱਗੇ ਵੀ ਹੋ ਜਾਂਦੇ ਨੇ ਗੁੱਸੇ ਗਿੱਲੇ, ਅੱਗੇ ਵੀ ਵਗ ਸੀ ਸਾਲ ਭਰ। ਸਾਲ ਭਰ ਬਾਅਦ ਸਰਪੰਚ ਤੇ ਪਿੰਡ ਦਾ ਮੈਂਬਰ ਸਰਪੰਚ ਸਾਰੇ ਲੈ ਕੇ ਆਏ ਸੀ ਉਹਨੂੰ। ਵਧੀਆ ਸਾਡੇ ਨਾਲ ਰਹਿੰਦੀ ਸੀ। ਬਸ ਜਦੋਂ ਉਹਨਾਂ ਦੇ ਮਾਂ ਪਿਓ ਦੇ ਹੱਥ ਤੇ ਚੜ੍ਹ ਜਾਂਦੀ ਸੀ, ਉਦੋਂ ਬਸ ਉਹ ਉਹਨਾਂ ਦੀ ਉਂਗਲ ਤੇ ਚੜ੍ਹ ਕੇ ਉਹਦੀ ਕਹਿੰਦੀ ਸੀ ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ। ਵੀ ਗੁਰਪ੍ਰੀਤ ਬਹੁਤ ਵਧੀਆ ਵਧੀਆ ਬੱਚਾ ਸੀ ਸਾਡਾ, ਵਧੀਆ ਸੀ। ਸਾਰਿਆਂ ਨੂੰ ਸਾਡੇ ਪਿੰਡ 'ਚ ਪਤਾ ਕਰਨਾ ਚਾਹੀਦਾ ਵੀ ਕਿਹੋ ਜਿਹਾ ਬੱਚਾ ਸੀ, ਵਧੀਆ ਸੀ, ਠੀਕ ਸੀ। ਪਰ ਉਹਦੀ ਮਾਂ ਤੇ ਨਾਨੀ ਨੇ, ਉਹਦੇ ਪਿਓ ਨੇ, ਉਹਨਾਂ ਨੇ ਨਹੀਂ ਬਸਣ ਦਿੱਤੀ। ਉਹਨਾਂ ਨੂੰ ਸਾਡਾ ਵਾਹਣ ਦਿਸਦਾ ਸੀ, ਉਹਨੂੰ ਵਾਹਣ ਦੇ ਸਾਡੇ 2 ਕਿੱਲੇ ਖਾ ਗਏ ਸਾਡੇ ਉਹ। ਖਾ ਕੇ ਵੀ ਹੁਣ ਉਹਨਾਂ ਨੂੰ ਐਂ ਸੀ ਉਹਨਾਂ ਕੋਲ ਪੈਸੇ ਨੇਗੇ, ਵੀ ਪੈਸਿਆਂ ਤੇ ਬਸ ਝਾਕ ਕਰਦੇ ਸੀ ਵੀ ਜੇ ਉਹਨਾਂ ਨੂੰ ਵੀ ਪੈਸੇ ਸਾਨੂੰ ਮਿਲ ਜਾਣ, ਕਿਸੇ ਲੋਟ ਮਿਲ ਜਾਣ। ਉਹ ਬਹਾਨੇ ਬਸ ਆਹੀ ਭਾਲਦੇ ਰਹਿੰਦੇ ਸੀ ਵੀ ਸਾਨੂੰ ਪੈਸੇ ਕਿਵੇਂ ਮਿਲਣਗੇ, ਕਿਵੇਂ ਮਿਲਣਗੇ। ਹਾਨੀ ਕਾਰਨ ਮੇਰੇ ਪੁੱਤ ਦੀ ਉਹਨਾਂ ਨੇ ਜਾਨ ਲੈ ਕੇ ਖਹਿੜਾ ਛੱਡੀ ਆ। ਕਹਿੰਦੀ ਜੇ ਗੁਰਪ੍ਰੀਤ ਮੈਂ ਜੱਟ ਦੀ ਧੀ ਨਹੀਂ ਹੈਗੀ, ਜੇ ਕਹਿੰਦੀ ਤੈਨੂੰ ਜੇਲ੍ਹ ਦੀਆਂ ਰੋਟੀਆਂ ਨਾ ਖਵਾਈਆਂ, ਇਹੋ ਜਿਹਾ ਕੁਛ ਬੋਲਦੀ ਸੀ। ਮੇਰੇ ਕੋਲੇ ਬਹੁਤ ਕੁਛ ਬੋਲ ਕੇ ਗਈ ਹੈਗੀ, ਪਰ ਉਹ ਵਧੀਆ ਸੀ ਆਪ, ਉਹਨੇ ਕਦੇ ਵੀ ਉਹ ਨਹੀਂ ਕਰਿਆ ਹੈਗਾ, ਪਰ ਉਹਦੇ ਮਾਂ ਪਿਓ ਸਾਰਾ ਕੁਛ ਉਹਨਾਂ ਨੇ ਸਾਰਾ ਕੁਛ ਕਰਾਇਆ ਗਾ। ਬਸ ਉਹਦੀ ਨਾਨੀ ਆਈ ਸੀ, ਇੱਕ ਉਹਦੀ ਮਾਂ ਆਈ ਸੀ, ਇੱਕ ਉਹਦਾ ਭਰਾ ਆਇਆ ਸੀ।
ਤੇ ਮੇਰੇ ਭਰਾ ਵੀ ਹੈਗੇ ਸੀ, ਉਹਨਾਂ ਨੇ ਬਹੁਤ ਮਿਹਨਤ ਕਰੀ ਵੀ ਰਮਨੀਤ ਤੂੰ ਰਹਿ ਪਾ, ਇੱਥੇ ਰਹਿ ਪਾ, ਤੂੰ ਨਾ ਜਾ। ਮੈਂ ਵੀ ਕਿਹਾ ਵੀ ਆਪਣੀ ਕੁੜੀ ਦਾ ਕੱਲ੍ਹ ਨੂੰ ਪੇਪਰ ਆ, 10,000 ਰੁਪਈਆ ਭਰਿਆ ਵਿਆ ਗਾ, ਨਾ ਜਾ ਰਮਨੀਤ ਤੂੰ ਜਾ, ਨਾ ਜਾ। ਮੰਨੀ ਨਹੀਂ ਉਹ, ਕਹਿੰਦੀ ਮੈਂ ਜਾਣੀ ਜਾਣਾ ਗਾ। ਕਹਿੰਦੀ ਮੈਂ ਕੀ ਕਰਨਾ, ਕੁਛ ਨਹੀਂ ਕਰਨਾ ਹੈਗਾ, ਵੀ ਮੈਂ ਤਾਂ ਜਾਣਾ ਗਾ, ਮੈਂ ਰਹਿਣਾ ਹੀ ਨਹੀਂ ਸੀ। ਉਹ ਕਾਹਲ ਤੇਰੇ ਤਾਂ ਮੈਂ ਰਹਿਣਾ ਹੀ ਨਹੀਂ ਹੈਗਾ, ਮੈਂ ਤਾਂ ਹੋਰ ਮੁੰਡੇ ਨਾਲ ਆ। ਉਹਦੇ ਨਾਲ ਹੋਰ ਮੁੰਡਿਆਂ ਦੇ ਫੋਨ ਆਉਂਦੇ ਸੀ, ਹੋਰ ਮੁੰਡਿਆਂ ਨਾਲ ਗੱਲਾਂ ਕਰਦੀ ਸੀ, ਚੈਟ ਵੀ ਕਰਦੀ ਸੀ ਉਹ। ਮੇਰਾ ਪੁੱਤ ਅਨਪੜ੍ਹ ਸੀ, ਉਹਨੂੰ ਕੁਛ ਪਤਾ ਨਹੀਂ ਸੀ ਹੈਗਾ ਲੱਗਦਾ ਹੈਗਾ, ਨਾਲੇ ਅਸੀਂ ਵੀ ਸਾਰੇ ਅਨਪੜ੍ਹ ਹਾਂ, ਸਾਨੂੰ ਕੁਛ ਪਤਾ ਨਹੀਂ ਲੱਗਦਾ ਹੈਗਾ। ਉਹਦੇ ਜਦੋਂ ਅਸੀਂ ਪਰਾਂ ਹੋ ਜਾਂਦੇ, ਬਿੰਦੇ ਬਿੰਦੇ ਉਹਦੇ ਫੋਨ ਵੱਜਦੇ ਸੀ, ਬਿੰਦੇ ਬਿੰਦੇ ਉਹਦੇ ਫੋਨ ਵੱਜਦੇ ਸੀ। ਤੇ ਮੇਰਾ ਮੁੰਡਾ ਕਹਿੰਦਾ ਸੀ ਜੇ ਹੋਰਾਂ ਕੋਲੇ ਵੀ ਵਗ ਜਾਂਦਾ ਬਿੰਦ ਝੱਟ, ਤਾਂ ਉਹਨਾਂ ਬਿੰਦੇ ਬਿੰਦੇ ਫੋਨ ਲਾ ਕੇ ਹੋਰਾਂ ਮੁੰਡਿਆਂ ਨਾਲ ਵੀ ਕਹਿ ਦੇਣਾ ਸੀ ਤੂੰ ਤੇ ਕੁੜੀਆਂ ਕੋਲੇ ਜਾਂਦਾ, ਤੂੰ ਐਂ ਕਰਦਾ, ਉਹਦੇ ਦੂਸ਼ਣ ਚੱਕਦੀ ਸੀ। ਪਰ ਮੇਰਾ ਪੁੱਤ ਇਹੋ ਜਿਹਾ ਹੈ ਨਹੀਂ ਸੀ, ਪਰ ਮੈਨੂੰ ਇਨਸਾਫ ਚਾਹੀਦਾ ਗਾ। ਉਹਨੇ ਉਹ ਗੋਲੀਆਂ ਖਾਧੀਆਂ ਢੋਲ ਵਾਲੀਆਂ, ਕਣਕ ਵਾਲੀਆਂ, ਤੇ ਵੀ ਉਹਨੇ ਉਹ ਤੰਗ ਹੋ ਕੇ ਖਾਧੀਆਂ ਨੇ, ਬਹੁਤ ਤੰਗ ਹੋ ਗਿਆ ਸੀ। ਉਹਨੇ ਦੱਸਿਆ ਹੀ ਨਹੀਂ ਹੈਗਾ ਮੈਨੂੰ ਕੁਛ ਵੀ। ਵੀ ਮੈਨੂੰ ਤਾਂ ਇਹੀ ਕਿਹਾ ਸੀ, ਕਹਿੰਦਾ ਬਸ ਮਾਂ ਮੈਂ ਅੱਜ ਦਾ ਦਿਨ ਹੀ ਆ ਤੇਰਾ, ਪਰ ਮੇਰਾ 6.5 ਫੁੱਟ ਦਾ ਪੁੱਤ ਮੇਰਾ ਕਮਾਤਾ ਉਹਨੇ ਇੰਨਾ ਪਿਆਰ ਦੇ ਵਿੱਚ ਆਦੇ ਚ ਮੇਰਾ ਪੁੱਤ ਸਾਡਾ।
ਮੇਰੇ ਘਰ ਵਾਲੀ ਨਾ ਉਹ ਬਸੇ 7 ਸਾਲਾਂ ਦੀ, ਠੀਕ ਆ, ਨਾ ਸੱਸ ਨੇ ਬਸਣ ਦਿੱਤੀ ਆ। ਸਹੁਰਾ ਮੇਰਾ, ਸੱਸ ਮੇਰੀ, ਸਹੁਰਾ ਮੇਰਾ, ਨਾਨੀ ਮੇਰੀ, ਭਾਈ ਉਹਦਾ, ਦੋਨੇ ਮੇਰਾ ਘਰ ਉਜਾੜ ਗਏ ਅੱਜ।
ਹੈਲੋ। ਉਹ ਬਾਈ ਖੜ ਜੋ, ਖੜ ਜੋ ਯਾਰ, ਜੇ ਨਹੀਂ ਅੱਜ ਹੋਊਗਾ ਤਾਂ ਕੋਈ ਗੱਲ ਨਹੀਂ, ਕੱਲ ਨੂੰ ਵੀ ਕਰ ਲਾਂਗੇ।
ਮੈਂ ਅੱਜ ਗੋਲੀਆਂ ਖਾਣ ਲੱਗਿਆ, ਉਹ ਜ਼ਿੰਮੇਵਾਰ ਹੈਗੇ ਮੇਰੇ। ਉਹਨਾਂ ਨੇ ਗੋਲੀਆਂ ਖਵਾਉਂਦੇ, ਮੇਰੇ ਪਿੰਡ 'ਚ ਜਲੂਸ ਉਹਨਾਂ ਨੇ ਕੱਢਿਆ, ਉਹਨਾਂ ਕਰਕੇ ਮੈਂ ਗੋਲੀਆਂ ਖਾਂਦਾ।
ਆਹੋ।
ਮੈਨੂੰ ਮਾਰਨੇ ਚ ਵੀਰੇ,
ਉਹ।
ਮੇਰੇ ਘਰ ਵਾਲੀ ਨਾ ਉਹ ਬਸੇ 7 ਸਾਲਾਂ ਦੀ, ਠੀਕ ਆ, ਨਾ ਸੱਸ ਨੇ ਬਸਣ ਦਿੱਤੀ ਆ। ਸਹੁਰਾ ਮੇਰਾ, ਸੱਸ ਮੇਰੀ, ਸਹੁਰਾ ਮੇਰਾ, ਨਾਨੀ ਮੇਰੀ, ਭਾਈ ਉਹਦਾ, ਦੋਨੇ ਮੇਰਾ ਘਰ ਉਜਾੜ ਗਏ ਅੱਜ। ਮੈਂ ਅੱਜ ਗੋਲੀਆਂ ਖਾਣ ਲੱਗਿਆ, ਉਹ ਜ਼ਿੰਮੇਵਾਰ ਹੈਗੇ ਮੇਰੇ। ਉਹਨਾਂ ਨੇ ਗੋਲੀਆਂ ਖਵਾਉਂਦੇ, ਮੇਰੇ ਪਿੰਡ 'ਚ ਜਲੂਸ ਉਹਨਾਂ ਨੇ ਕੱਢਿਆ, ਉਹਨਾਂ ਕਰਕੇ ਮੈਂ ਗੋਲੀਆਂ ਖਾਂਦਾ। ਮੈਨੂੰ ਮਾਰਨੇ।
ਰਾਜ ਸਿੰਘ ਨਾਮ ਹੈ ਜੀ, ਜਵੰਦਾ ਪਿੰਡ ਦੇ ਰਹਿਣ ਵਾਲਾ। ਘਟਨਾ ਵਾਪਰੀ ਜੀ, ਮੁੰਡੇ ਦਾ ਹੋ ਗਿਆ ਜੀ ਵਿਆਹ ਹੋਇਆ ਸੀਗਾ, ਇੰਨੇ ਸਾਲ ਹੋ ਗਏ ਵਿਆਹ ਨੂੰ, 7 ਸਾਲ ਵਿਆਹ ਕਰਤਾ, ਸਾਰਾ ਕੁਝ ਵਧੀਆ ਹੋ ਗਿਆ ਜੀ। ਰਮਨੀਤ ਕੌਰ ਨਾਲ ਕਰਿਆ ਤੀ ਜੀ, ਪਿੰਡ ਥੋਹੀ। ਉਦੋਂ ਬਾਅਦ ਮੰਨ ਕੇ ਚੱਲੋ ਆਈਲੈਟਸ ਵੀ ਅਸੀਂ ਕਰਾਇਆ, ਸਾਰਾ ਕੁਝ ਕਰਾਇਆ ਜੀ, ਪੈਸੇ ਲਾਏ ਨੇ, 2 ਕਿੱਲੇ ਵਾਹਣ ਵੀ ਵੇਚੇ ਨੇ ਜੀ ਅਸੀਂ। ਉਦੋਂ ਬਾਅਦ 8 ਲੱਖ ਹੁਣ ਫੇਰ ਭਰਿਆ ਜੀ ਬਾਹਰੇ ਤੋਰਨ ਵਾਸਤੇ। ਹੁਣ ਆ ਸਾਡੇ ਨਾਲ ਆਹ ਮਗਰੋਂ ਘਟਨਾ ਆਹ ਵਾਪਰ ਕੇ ਤੋਰ ਗਏ। ਘਟਨਾ ਤਾਂ ਜੀ ਗੱਲ ਮਾੜੀ ਜੀ ਪਿੱਛੇ ਲੈਣ ਆ ਗਏ, ਕਹਿੰਦੇ ਨਹੀਂ ਸਾਨੂੰ ਪੈਸੇ ਦਿਓ, ਹੋਰ ਮੰਗਦੇ ਤੇ ਸਾਥੋਂ ਕਪੈਨ ਲੈਤੀ ਹੈ ਜੀ ਉਹਨਾਂ ਨੇ, ਜਿਹੜੀ ਗੱਲ ਮੇਨ ਆ, ਕਪੈਨ ਵਾਸਤੇ ਪੈਸੇ ਮੰਗਦੇ ਤੇ ਸਾਥੋਂ ਇਨਕਾਰ ਕਰਿਆ ਗਿਆ। ਉਹ ਲੜਕੀ ਨੂੰ ਲੈਣ ਆ ਗਏ, ਚੱਲ ਲੈਣ ਆਏ, ਮੁੜ ਕੇ ਸਾਡੇ ਆਖੇ ਨਹੀਂ ਲੱਗੇ। ਸਾਰਿਆਂ ਨੇ ਹਾੜੇ ਵੀ ਕੱਢ ਲਏ ਸੀ ਵੀ ਤਾਂ ਕੁੜੀ ਦਾ ਪੇਪਰ ਤੀ ਮੇਰੀ ਪੋਤੀ ਦਾ, ਜਦੋਂ ਨਾ ਆਖੇ ਲੱਗੇ ਲੈ ਗਏ। ਉਦੋਂ ਬਾਅਦ ਮੁੰਡੇ ਨੂੰ ਕਹਿ ਗਏ ਵੀ ਤੂੰ ਇਹ ਤਾਂ ਕਿਉਂ ਨਾ ਕੁਛ ਤੂੰ ਖਾ ਕੇ ਮਰ ਜਾ।
ਉਸ ਤੋਂ ਬਾਅਦ ਜਿਉਂ ਗੱਲ ਚੱਲੀ ਉਹਨਾਂ ਦੀ, ਭਾਈ ਮੁੰਡਾ ਦੁਖੀ ਹੋਇਆ ਬਸ ਕਿਤੇ ਜਦੋਂ ਕਹਿ ਕੇ ਤੁਰ ਗਏ। ਉਸ ਤੋਂ ਬਾਅਦ ਇਹਨੇ ਬਾਅਦ ਸਲਫਾਸ ਦੀਆਂ ਗੋਲੀਆਂ ਖਾ ਗਿਆ ਜੀ ਮੁੰਡਾ। ਵੀਡੀਓ ਵਾਇਰਲ ਕਰਕੇ ਗਿਆ ਜੀ, ਆਪਦੀ ਸਾਰੀ ਭਰ ਕੇ ਗਿਆ ਜੀ। ਘਰੇ ਸਾਡੇ ਮੇਰੇ ਪੋਤੇ ਨੂੰ ਦੱਸ ਕੇ ਗਿਆ ਲੋਕ ਮੋਬਾਈਲ ਦੇ ਵੀ ਆਹ ਕੱਢ ਕੇ ਮੇਰੀ ਵੀਡੀਓ ਮਗਰੋਂ ਉਹ ਦੱਸ ਦਿਖਾ ਦੀ। ਵੀਡੀਓ ਵਿੱਚ ਉਹਨਾਂ ਦੇ ਨਾਮ ਲੈ ਕੇ ਗਿਆ ਜੀ ਸਾਰਿਆਂ ਦੇ। ਸਾਨੂੰ ਤਾਂ ਮਗਰੋਂ ਪਤਾ ਲੱਗਿਆ, ਪਹਿਲਾਂ ਰਬਤ ਅਸੀਂ ਜਿਵੇਂ ਬੰਦੇ ਆਏ ਤੇ ਜਿਹੜੇ ਅਸੀਂ ਉਹਨਾਂ ਦੇ ਨਾਮ ਧਰੇ ਤੇ ਮਗਰੋਂ ਵੀਡੀਓ ਉੱਥੇ ਆਈ ਆ, ਵੀਡੀਓ ਭਰਾਉਂਦੇ ਪਈ ਆ ਆਪਣੇ ਥਾਣੇ 'ਚ, ਮੋਬਾਈਲ ਵੀ ਉੱਥੇ ਪਿਆ। ਨਹੀਂ ਕਰੇ ਨਹੀਂ ਜੀ, ਹਜੇ ਕੋਈ ਨਹੀਂ ਕਰਿਆ ਜੀ ਉਹਨਾਂ 'ਚ। ਮੰਗ ਤਾਂ ਜੀ ਸਾਨੂੰ ਹੱਕ ਮਿਲਣਾ ਚਾਹੀਦਾ ਸਾਡਾ, ਸਾਰਾ ਕੁਝ ਅੱਜ ਇਨਸਾਫ ਉਹ ਕਰਨਾ ਚਾਹੀਦਾ।
ਹਾਂਜੀ, ਮੈਂ ਇੰਸਪੈਕਟਰ ਕਿਰਪਾਲ ਸਿੰਘ SHO Dhanaula ਜੀ। 9:30 ਤਰੀਕ ਨੂੰ ਕੋਈ ਸਾਨੂੰ ਸੂਚਨਾ ਮਿਲੀ ਸੀਗੀ, ਜਿਹਦੇ ਵਿੱਚ ਉਮੀਦ ਹਸਪਤਾਲ ਸੰਗਰੂਰ ਮੁੰਡਾ ਗੁਰਪ੍ਰੀਤ ਸਿੰਘ ਉਮਰ 24 ਸਾਲ ਜਿਹੜਾ ਦਾਖਲ ਸੀਗਾ, ਜਿਹਦੀ ਤੜਕੇ 4 ਵਜੇ ਡੈਥ ਹੋ ਗਈ ਸੀਗੀ, ਜਿਹਦੇ ਅਸੀਂ 306 34 IPC FIR number 21 ਅਸੀਂ ਦਰਜ ਕੀਤਾ ਸੀਗਾ। ਇੱਕ ਮੁੰਡੇ ਦੀ ਨਾਨੀ ਤੇ ਮੁੰਡੇ ਦੀ ਘਰ ਵਾਲੀ ਤੇ ਇੱਕ ਮੁੰਡੇ ਦੀ ਸੱਸ, ਉਹਨਾਂ ਤੇ ਅਸੀਂ ਪਰਚਾ ਦੇ ਦਿੱਤਾ। ਅਸੀਂ ਬਹੁਤ ਜਲਦੀ ਜਿਹਦੇ ਵਿੱਚ ਗ੍ਰਿਫਤਾਰੀ ਹੋ ਜਾਊਗੀ। ਵੀਡੀਓ ਦੇ ਵਿੱਚ ਜਿਹੜਾ ਮੁੰਡਾ ਉਹ ਸੁਸਾਈਡ ਦੀ ਮਤਲਬ ਗੱਲ ਕਰ ਰਿਹਾ, ਉਹ ਇਹੀ ਗੱਲ ਕਹਿ ਰਿਹਾ ਵੀ ਜਿਹੜਾ ਮੈਂ ਇਹਨਾਂ ਤੋਂ ਤੰਗ ਆ ਕੇ ਨਾਨੀ, ਸੱਸ ਤੇ ਆਪਣੀ ਘਰ ਵਾਲੀ ਤੋਂ ਤੰਗ ਹੋ ਕੇ ਜ਼ਹਿਰ ਖਾ ਗਿਆ। ਅਸੀਂ ਅੱਡ ਅੱਡ ਟੀਮਾਂ ਬਣਾਈਆਂ ਹੋਈਆਂ ਨੇ, ਜਿਹੜੀ ਸਾਡੀ ਰੇਡਾਂ ਜਾਰੀ ਨੇ, ਇਹਦੇ ਵਿੱਚ ਬਹੁਤ ਜਲਦੀ ਗ੍ਰਿਫਤਾਰੀ ਹੋਣ ਦੀ ਸਾਨੂੰ ਸੰਭਾਵਨਾ।
ਮਨਦੀਪ ਸਿੰਘ ਹੈ ਸਰਪੰਚ ਜਵੰਦਾ ਪਿੰਡੀ।
ਹਾਂਜੀ।
ਇਹ 7 ਸਾਲ ਹੋ ਗਏ ਸੀ ਵਿਆਹ ਨੂੰ ਗੁਰਪ੍ਰੀਤ ਦੇ ਹੋਏ ਨੂੰ ਜੀ। ਇਹ 7 ਸਾਲਾਂ ਬਾਅਦ ਇਹਨਾਂ ਨੇ ਕੁੜੀ ਲੜਕੀ ਨੂੰ ਆਈਲੈਟਸ ਵੀ ਕਰਾਇਆ ਜੀ ਇਹਨਾਂ ਨੇ। ਬਹੁਤ ਜ਼ਿਆਦਾ ਰਾਜ ਸਿੰਘ ਨੇ ਜਾ ਕੇ ਆਪ ਪੜ੍ਹਾਉਂਦਾ ਰਿਹਾ ਜੀ। ਉਦੋਂ ਕੋਈ ਆਈਲੈਟਸ ਕਰਾਤਾ ਜੀ ਇਹਨਾਂ ਨੇ, ਤੋਰਨੀ ਬਾਅਦ ਪੈਸੇ ਭਰਨੇ ਚਾਹੇ, ਉਹ ਲੜਕੇ ਲੜਕੀ ਉੱਥੇ ਵਗ ਗਏ ਉਹਦੇ ਪੇਕੀ। ਉਦੋਂ ਲੰਘ ਗਿਆ ਸਾਲ ਭਰ ਐਂ ਉਹਦਾ ਆਈਲੈਟਸ ਦਾ ਟਾਈਮ ਲੰਘ ਗਿਆ। ਉਦੋਂ ਬਾਅਦ ਵਿੱਚ ਪੈ ਗਏ ਇੱਕ ਮੇਰੇ ਚਾਚਾ ਇੱਕ ਮੈਂ, ਅਸੀਂ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਲੜਕੀ ਨੂੰ ਲਿਆਏ। ਲਿਆ ਕੇ ਫਿਰ ਵੀ ਜਣਾ ਉਹ 8 ਲੱਖ ਰੁਪਏ ਦੀ ਮੰਗ ਕਰੀ ਉਹਦੇ ਕੁੜੀ ਦੇ ਪਿਓ ਨੇ ਵੀ ਮੈਂ ਮਸ਼ੀਨ ਲਿਆਉਣੀ ਆ ਕੁੜੀ ਨੂੰ ਤਾਂ ਤੋਰੂੰਗਾ। 8 ਵਿੱਚ ਪੈ ਕੇ ਅਸੀਂ ਮੱਲੋ ਮੱਲੀ ਫਿਰ ਉਹਨਾਂ ਨੂੰ ਦਾਅ ਪਾ ਕੇ ਲੜਕੀ ਨੂੰ ਲਿਆਏ ਜੀ। ਲਿਆ ਕੇ ਉਦੋਂ ਬਾਅਦ ਫਿਰ ਜੀ ਇੱਥੇ ਆ ਕੇ ਲੜਾਈ ਘੋਲ, ਬਸ ਕਿਤੇ ਕੋਈ ਦੂਸ਼ਣ ਲਾ ਦੇਣਾ ਮੁੰਡੇ ਤੇ, ਕੋਈ ਕਿਸੇ ਪਾਸੇ ਵਗ ਗਿਆ ਉਹਨੂੰ ਫੋਨ ਕਰ ਲਿਆ, ਜਾਣੀ ਤੰਗੀ ਕਰਦੇ ਰਹੇ ਬਹੁਤ ਜ਼ਿਆਦਾ। ਜ਼ਿਆਦਾ ਤੋਂ ਜ਼ਿਆਦਾ ਕਿਤੇ ਕੋਈ ਮੁੰਡਾ ਕਿਸੇ ਨਾਲ ਵਗ ਗਿਆ ਉਹਨੂੰ ਫੋਨ ਕਰਤਾ, ਕਾ ਕੋਈ ਮਾੜੀ ਗੱਲ ਹੋਊ ਉਹਦੀ ਸੱਦ ਲੈਂਦੇ ਸੀ ਆ ਕੇ ਲੜਕੇ ਉਹਦੇ ਪੇਕਿਆਂ ਨੂੰ। ਬਹੁਤ ਅਸੀਂ ਮਿੰਨਤਾਂ ਕਰੀਆਂ, ਬਹੁਤ ਵਾਰੀ ਆਖਿਆ ਵੀ ਤੁਸੀਂ ਇਹ ਕੰਮ ਰਹਿਣ ਦਿਓ। ਆਹ ਹੁਣ ਥੋੜ੍ਹੇ ਦਿਨ ਹੋਏ ਨੇ ਉਹਦੇ ਆ ਕੇ ਜੀ ਇਹਨਾਂ ਨੇ ਆ ਕੇ ਉਹਨੇ ਫੋਨ ਕਰਤਾ ਵੀ ਆ ਕੇ ਮੈਨੂੰ ਕਹਾ ਗੁਰਪ੍ਰੀਤ ਉਹ ਕਰਦਾ ਹੀ ਲੜਦਾ ਮੇਰੇ ਨਾਲ। ਉਹ ਆ ਗਏ, ਇੱਕ ਨਾਨੀ ਆ ਗਈ ਉਹਦੀ, ਇੱਕ ਕੁੜੀ ਦੀ ਮਾਂ ਆ ਗਈ, ਇੱਕ ਕੁੜੀ ਦਾ ਭਾਈ ਆ ਗਿਆ, ਗੱਡੀ ਕਿਰਾਏ ਤੇ ਲੈ ਕੇ ਆਏ ਨੇ ਜੀ ਆ ਕੇ। ਬਹੁਤ ਮੈਂ ਤਾਂ ਕੰਮ ਸੀ ਉਹਦੇ ਮੇਰੇ ਚਾਚੇ ਨੂੰ ਭੇਜਿਆ ਜੀ ਮੈਂ ਇੱਥੇ ਆ ਕੇ। ਬਹੁਤ ਮਿੰਨਤਾਂ ਕਰੀਆਂ ਉਹਨਾਂ ਨੇ ਜਾਏ ਤੋਂ ਜ਼ਿਆਦਾ ਵੀ ਤੁਸੀਂ ਕੁੜੀ ਦਾ ਪੇਪਰ ਆ, ਵੀ ਤੁਸੀਂ ਖੜ੍ਹ ਜਾਓ, ਉਹਦੇ ਨਾਲ ਜਾਇਓ। ਉਹ ਕਿਸੇ ਲੋਟ ਨਹੀਂ ਮੰਨੇ ਜੀ, ਬਹੁਤ ਉਹਨੇ ਮਿੰਨਤਾਂ ਕਰੀਆਂ ਜਾਏ ਤੋਂ ਜ਼ਿਆਦਾ, ਨਾ ਕਿਸੇ ਲੋਟ ਆਈ। ਉਹ 3 ਵਜੇ ਲੜਕੀ ਨੂੰ ਲੈ ਕੇ ਵਗ ਗਏ। ਉਦੋਂ ਗੁਰਪ੍ਰੀਤ ਨੇ ਵੀ ਬਹੁਤ ਮਿੰਨਤਾਂ ਕਰੀਆਂ ਉਹਨਾਂ ਨੇ ਵੀ ਮੈਂ ਪੈਰੀ ਵੀ ਹੱਥ ਲਾਤੇ ਉਹਨਾਂ ਨੇ ਵੀ ਤੁਸੀਂ ਕੁੜੀ ਦੇ ਨਾਲ ਜਾਓ, ਕਿਸੇ ਲੋਟ ਨਹੀਂ ਮੰਨੇ ਜੀ। ਅਸੀਂ ਤਾਂ ਨਿਬੇੜਨਾ ਹੀ, ਤਲਾਕ ਕਰਾਉਣਾ ਹੀ ਕਹੀ ਗਏ ਬਸ, ਕਿਸੇ ਰਾਹ ਨਹੀਂ ਦਿੱਤਾ ਗੱਲ ਦਾ ਕੋਈ। ਫਿਰ ਅੱਕ ਗਈ ਉਹ 7 ਵਜੇ 7:30 ਵਜੇ ਆਹ ਗੋਲੀਆਂ ਖਾ ਗਈ ਕਣਕਾਂ ਦੀਆਂ ਸਵਾਸ ਦੀਆਂ।
ਉਦੋਂ ਬਾਅਦ ਉਹਨੇ ਖਾ ਕੇ ਗੋਲੀਆਂ ਵੀਡੀਓ ਬਣਾਈ ਹੈ ਜੀ। ਵੀਡੀਓ ਬਣਾ ਕੇ ਜੀ ਉਹ ਸਾਰਿਆਂ ਨੂੰ ਉਹਨਾਂ ਨੇ ਨਾਂ ਲੈ ਕੇ ਧਰ ਕੇ, ਇੱਕ ਆਪਦੀ ਘਰ ਵਾਲੀ ਦਾ ਨਾਂ ਲਿਆ ਜੀ ਉਹਨੇ ਵਿੱਚ ਵੀਡੀਓ ਬਣਾ ਕੇ, ਇੱਕ ਆਪਦੀ ਸੱਸ ਦਾ ਨਾਂ ਲਿਆ ਜੀ ਉਹਨੇ ਵਿੱਚ, ਇੱਕ ਆਪਦੇ ਸਹੁਰੇ ਦਾ ਨਾਂ ਲਿਆ ਜੀ, ਦੋਨੇ ਆਪਦੇ ਸਾਲਿਆਂ ਦਾ ਨਾਂ ਲਿਆ ਜੀ ਵਿੱਚ। ਇੱਕ ਉਹਦੀ ਨਾਨੀ ਹੈ ਜੀ, ਉਹ ਵੀ ਬਹੁਤ ਵਿੱਚ ਯੋਗਦਾਰ ਆ, ਉਹਨੇ ਵੀ ਬਹੁਤ ਵਿੱਚ ਹੈਰਾਨ ਕਰਦੀ ਰਹੀ ਆ ਕੇ।
ਪ੍ਰਸ਼ਾਸਨ
ਸਜ਼ਾਈ ਕੋਈ ਨਹੀਂ ਹੋਈ ਜੀ। ਇਸ ਲਈ ਕਹਿੰਦੇ ਵੀ ਸਾਰਿਆਂ ਨੂੰ ਫੜਿਆ ਜਾਵੇ ਜੀ, ਸਜ਼ਾ ਪੂਰੀ ਸਖਤ ਤੋਂ ਸਖਤ ਮਿਲਣੀ ਚਾਹੀਦੀ ਜੀ। ਸਾਡਾ ਗੱਭਰੂ ਬੰਦਾ ਮਰਵਾਤਾ, ਉਹ ਝੋਟੇ ਵਰਗਾ ਗੱਭਰੂ ਸੀ ਜੀ, ਬਹੁਤ ਚੰਗਾ ਮੁੰਡਾ ਸੀ, ਤੇਰਾ ਇਕੱਲਾ ਮੁੰਡਾ ਸੀ।
ਤੇ ਕਿੰਨੇ
ਉਹਦੇ ਇੱਕ ਬੇਟੀ ਆ ਜੀ 5 ਸਾਲ ਦੀ, ਬੇਟੀ ਵੀ ਸਾਨੂੰ ਮਿਲਣੀ ਚਾਹੀਦੀ ਹੈ ਜੀ, ਉਹਨਾਂ ਦਾਦਾ ਦਾਦੀ ਨੂੰ ਬੇਟੀ ਮਿਲਣੀ ਚਾਹੀਦੀ ਹੈ ਜੀ।
ਤੇ ਗੁਰਪ੍ਰੀਤ ਦੇ ਕਿੰਨੇ ਭਰਾ ਨੇ ਜੀ?
ਇਹ ਦੋ ਭਰਾ ਨੇ ਜੀ ਗੁਰਪ੍ਰੀਤ।
ਭੈਣ?
ਹਾਂਜੀ ਹਾਂਜੀ, ਭੈਣ ਕੋਈ ਨਹੀਂ ਹੈਗੀ ਜੀ, ਦੋ ਭਰਾ ਭਰਾ ਨੇ ਜੀ।